ਮੁਰਗੀਆਂ ਆਂਡੇ ਤੇ ਕਿੰਨੇ ਮਹੀਨੇ ਦੀਆਂ ਆਉਂਦੀਆਂ ਨੇ ਤੇ ਕਿਹੜੀਆਂ-ਕਿਹੜੀਆਂ ਨਿਸ਼ਾਨੀਆਂ ਹੁੰਦੀਆਂ ਨੇ ਜਦੋਂ ਆਪਣੀਆਂ ਮੁਰਗੀਆਂ ਆਂਡੇ ਤੇ ਆਉਂਦੀਆਂ ਨੇ, ਤੇ ਕਿਹੜੇ-ਕਿਹੜੇ ਜਿਹੜੇ ਉਹਨਾਂ 'ਚ ਬਦਲਾਵ ਆਉਂਦੇ ਨੇ ਜਦੋਂ ਮੁਰਗੀ ਆਂਡੇ ਤੇ ਆਉਂਦੀ ਆ, ਇਹ ਸਾਰੀਆਂ ਨਿਸ਼ਾਨੀਆਂ ਜੇ ਤੁਹਾਨੂੰ ਆਪਾਂ ਦੱਸਾਂਗੇ ਇਸ ਵੀਡੀਓ ਦੇ ਵਿੱਚ ਦੋਸਤੋ। ਕਿਉਂਕਿ ਇਹ ਵੀਡੀਓ ਬਣਾਉਣ ਦਾ ਕਾਰਨ ਇਹ ਆ ਕਿ ਹੁਣ ਬਹੁਤ ਸਾਰੇ ਵੀਰ ਕੀ ਕਰ ਰਹੇ ਨੇ, ਮੁਰਗੀਆਂ ਤਕਰੀਬਨ ਸਾਰਿਆਂ ਦੀਆਂ ਸਾਢੇ ਤਿੰਨ ਚਾਰ ਮਹੀਨੇ ਦੀਆਂ ਹੋ ਚੁੱਕੀਆਂ ਨੇ ਤੇ ਹੁਣ ਉਹ ਕੀ ਕਰ ਰਹੇ ਨੇ, ਜਲਦਬਾਜ਼ੀ 'ਚ ਮੁਰਗੀਆਂ ਤੇ ਮੁਰਗੇ ਸੇਲ ਕਰ ਰਹੇ ਨੇ। ਉਹਨਾਂ ਨੂੰ ਇਹ ਆ ਕਿ ਜਿਹੜੀਆਂ ਮੁਰਗੀਆਂ ਸਾਡੀਆਂ ਆਂਡੇ ਤੇ ਨਹੀਂ ਆ ਰਹੀਆਂ ਤੇ ਇਹਨਾਂ ਨੇ ਆਂਡੇ ਤੇ ਆਉਣਾ ਨਹੀਂ। ਸੋ ਆਪਾਂ ਨਿਸ਼ਾਨੀਆਂ ਦੱਸਾਂਗੇ। ਕੋਈ ਵੀਰ ਇਸ ਸਮੇਂ ਮੁਰਗੀਆਂ ਸੇਲ ਨਾ ਕਰੋ, ਕਿਉਂਕਿ ਤੁਹਾਡੀਆਂ ਮੁਰਗੀਆਂ ਪਾਲੀਆਂ ਹੋਈਆਂ ਨੇ, ਮਿਹਨਤ ਨਾਲ ਪਾਲੀਆਂ ਹੋਈਆਂ ਨੇ ਸਾਰਿਆਂ ਨੇ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਘਰੀਂ ਪਤਾ ਕਰ ਸਕਦੇ ਹੋ ਕਿ ਕਿਹੜੇ ਕਿਹੜੀਆਂ ਨਿਸ਼ਾਨੀਆਂ ਨੇ ਜਦੋਂ ਮੁਰਗੀ ਆਂਡੇ ਤੇ ਆਉਂਦੀ ਹੈ ਤੇ ਕਿੰਨੇ ਸਮੇਂ ਦੀ ਮੁਰਗੀ ਆਂਡੇ ਤੇ ਆਉਂਦੀ ਹੈ। ਇਸ ਵਿਸ਼ੇ ਤੇ ਅੱਜ ਦੀ ਆਪਣੀ ਦੋਸਤੋ ਪੂਰੀ ਵੀਡੀਓ ਹੋਣ ਵਾਲੀ ਆ। ਤੁਹਾਨੂੰ ਦੋ ਤਿੰਨ ਮੈਂ ਇਦਾਂ ਦੇ ਪੁਆਇੰਟ ਦੱਸੂਗਾ ਜਿਹੜੇ ਤੁਸੀਂ ਆਪਣੀ ਮੁਰਗੀ 'ਚ ਦੇਖ ਕੇ ਜਾਣ ਸਕਦੇ ਹੋ, ਪਤਾ ਕਰ ਸਕਦੇ ਹੋ ਕਿ ਮੁਰਗੀ ਆਪਣੀ ਆਂਡੇ ਤੇ ਕਿੰਨੇ ਸਮੇਂ 'ਚ ਆਜੂ ਜਾਂ ਫਿਰ ਆਂਡੇ ਤੇ ਆਉਣ ਵਾਲੀ ਆ। ਸੋ ਪ੍ਰੋਪਰ ਇਸ ਵਿਸ਼ੇ ਤੇ ਅੱਜ ਦੀ ਆਪਣੀ ਵੀਡੀਓ ਹੋਊਗੀ, ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਦੋਸਤੋ, ਸਕਿੱਪ ਬਿਲਕੁਲ ਵੀ ਨਾ ਕਰਿਓ। ਤੇ ਲਾਸਟ ਤੇ ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਆ ਕਰੋ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਇਸ ਵਿਸ਼ੇ ਤੇ ਆਉਂਦੇ ਹਾਂ ਕਿ ਕਿਹੜੀਆਂ ਨਿਸ਼ਾਨੀਆਂ ਤੁਸੀਂ ਦੇਖ ਕੇ ਪਤਾ ਕਰ ਸਕਦੇ ਹੋ ਕਿ ਸਾਡੀ ਜਿਹੜੀ ਮੁਰਗੀ ਉਹ ਆਂਡੇ ਤੇ ਆਉਣ ਵਾਲੀ ਆ। ਸਭ ਤੋਂ ਪਹਿਲਾਂ ਤਾਂ ਦੋਸਤੋ ਆਪਾਂ ਤੁਹਾਨੂੰ ਦੱਸਾਂਗੇ ਕਿ ਕਿੰਨੀ ਏਜ ਦੀ ਮੁਰਗੀ ਆਂਡੇ ਤੇ ਆਉਂਦੀ ਆ। ਜੇਕਰ ਆਪਾਂ ਦੋ ਨਸਲਾਂ ਦੀ ਗੱਲ ਕਰੀਏ, ਆਰ I R ਤੇ ਬਲੈਕ ਐਸਟਰਲੋਪ, ਕਿਉਂਕਿ ਜਿਹੜੀਆਂ ਇਹ ਮੋਸਟ ਪਾਪੂਲਰ ਚੱਲ ਰਹੀਆਂ ਨੇ, ਜਿਹੜੀਆਂ ਪੰਜਾਬ 'ਚ ਆਂਡੇ ਲਈ ਪਾਲੀਆਂ ਜਾਂਦੀਆਂ ਨੇ। ਸੋ ਜਦੋਂ ਦੋਸਤੋ ਇਹ ਚਾਰ ਤੋਂ ਲੈ ਕੇ ਸਾਢੇ ਚਾਰ ਮਹੀਨੇ ਦੀਆਂ ਹੋ ਜਾਣ, ਠੀਕ ਆ ਜੀ, ਉਦੋਂ ਇਹ ਆਂਡੇ ਤੇ ਆਉਂਦੀਆਂ ਨੇਗੀਆਂ। ਤਕਰੀਬਨ ਤੁਸੀਂ ਸਾਢੇ ਚਾਰ ਮਹੀਨੇ ਤੱਕ ਵੇਟ ਕਰੋ, ਫਿਰ ਇਹ ਜਿਹੜੀ ਮੁਰਗੀ ਉਹ ਆਂਡੇ ਤੇ ਆਉਂਦੀ ਆ। ਪਰ ਇੱਕ ਸ਼ਰਤ ਆ, ਤੁਸੀਂ ਪ੍ਰੋਪਰ ਉਹਨਾਂ ਨੂੰ ਫੀਡ, ਨਿਊਟ੍ਰੀਸ਼ਨ, ਕੈਲਸ਼ੀਅਮ, ਵਿਟਾਮਿਨ, ਜੇਕਰ ਤੁਸੀਂ ਪ੍ਰੋਪਰ ਉਹਨੂੰ ਇਹ ਸਾਰੀ ਖੁਰਾਕ ਦਿੱਤੀ ਹੋਈ ਆ ਤਾਂ ਜਿਹੜੀ ਤੁਹਾਡੀ ਮੁਰਗੀ ਤਕਰੀਬਨ ਚਾਰ ਤੋਂ ਲੈ ਕੇ ਸਾਢੇ ਚਾਰ ਮਹੀਨਿਆਂ ਤੱਕ ਜਿਹੜੀ ਮੁਰਗੀ ਪ੍ਰੋਪਰ ਆਂਡੇ ਤੇ ਆ ਜੂਗੀ। ਦੂਸਰੀ ਹੁਣ ਜਿਹੜੀ ਤੁਸੀਂ ਨੇ ਗੱਲ ਨੋਟ ਕਰਨੀ ਆ, ਤੁਸੀਂ ਆਪਣੀਆਂ ਮੁਰਗੀਆਂ ਦਾ ਦੋਸਤੋ weight ਵੀ ਕਰ ਸਕਦੇ ਹੋ, weight ਜੋਖ ਸਕਦੇ ਹੋ। ਜਦੋਂ ਤੁਸੀਂ weight ਕਰੋਗੇ ਮੁਰਗੀ ਦਾ, ਜੇਕਰ ਤੁਹਾਡੀ ਮੁਰਗੀ ਤਕਰੀਬਨ ਡੇਢ ਕਿੱਲੋ ਦੀ ਹੋ ਚੁੱਕੀ ਆ, ਹੁਣ ਗੱਲ ਇਹ ਧਿਆਨ ਨਾਲ ਸੁਣੋ, ਜੇ ਤੁਹਾਡੀ ਮੁਰਗੀ ਡੇਢ ਕਿੱਲੋ ਦੀ ਹੋ ਚੁੱਕੀ ਆ ਤੇ ਜਿਹੜਾ ਮੁਰਗਾ ਦੋ ਕਿੱਲੋ ਦੇ ਕਰੀਬ ਹੋ ਚੁੱਕਿਆ, ਤਾਂ ਤੁਹਾਡੀ ਮੁਰਗੀ ਬਹੁਤ ਜਲਦੀ ਆਂਡੇ ਦੇਣ ਵਾਲੀ ਆ, ਤੁਸੀਂ ਸੇਲ ਨਹੀਂ ਕਰਨੀ ਹੈ। ਜੇਕਰ ਤੁਹਾਡੀਆਂ ਮੁਰਗੀਆਂ ਚੌਦਾਂ ਸੌ ਗ੍ਰਾਮ, ਪੰਦਰਾਂ ਸੌ ਗ੍ਰਾਮ, ਕਹਿਣ ਤੋਂ ਭਾਵ ਡੇਢ ਕਿੱਲੋ ਦੀਆਂ ਹੋ ਗਈਆਂ, ਤਾਂ ਜਿਹੜੀ ਤੁਹਾਡੀ ਮੁਰਗੀ ਉਹ ਬਹੁਤ ਛੇਤੀ ਆਂਡੇ ਤੇ ਆ ਜੂਗੀ। ਤੁਸੀਂ ਸੇਲ ਨਹੀਂ ਕਰਨੀ ਹੈ, ਜਲਦਬਾਜ਼ੀ ਨਹੀਂ ਕਰਨੀ। ਸੋ ਪਹਿਲਾ ਤਾਂ ਪੁਆਇੰਟ ਹੋ ਗਿਆ ਚਾਰ ਸਾਢੇ ਚਾਰ ਮਹੀਨੇ ਏਜ।
ਤੇ ਦੂਸਰਾ ਜਿਹੜਾ ਹੋ ਗਿਆ ਦੋਸਤੋ, weight ਇਹਦਾ ਡੇਢ ਕਿਲੋ ਹੋ ਗਿਆ ਜਦੋਂ ਮੁਰਗੀ ਦਾ, ਉਦੋਂ ਉਹ ਆਂਡੇ ਤੇ ਆਉਣ ਲਈ ਬਿਲਕੁਲ ਤਿਆਰ ਆ। ਹੁਣ ਤੁਹਾਨੂੰ ਅਗਲੀ ਨਿਸ਼ਾਨੀ ਦੱਸਦੇ ਹਾਂ ਦੋਸਤੋ। ਅਗਲੀ ਨਿਸ਼ਾਨੀ ਇਹ ਆ ਦੋਸਤੋ ਕਿ ਜਿਹੜੀ ਮੁਰਗੀ ਦੀ ਕਲੰਗੀ ਛੋਟੀ ਛੋਟੀ ਤਕਰੀਬਨ ਅੱਧਾ ਇੰਚ ਥੱਲੇ ਨੂੰ ਵੱਧ ਜੂਗੀ। ਤੁਸੀਂ ਇਹ ਨੋਟ ਕਰਨੀ ਹੈ ਗੱਲ ਆਪਣੀਆਂ ਮੁਰਗੀਆਂ 'ਚ, ਜੇਕਰ ਤੁਹਾਡੀ ਮੁਰਗੀ ਦੀ ਜਿਹੜੀ ਕਲੰਗੀ ਆ ਥੱਲੇ ਨੂੰ ਅੱਧਾ ਇੰਚ ਥੋੜ੍ਹੀ ਥੋੜ੍ਹੀ ਨਿਕਲਣ ਲੱਗ ਗਈ ਤੇ ਉੱਪਰ ਨੂੰ ਵੀ ਥੋੜ੍ਹੀ ਥੋੜ੍ਹੀ ਨਿਕਲਣ ਲੱਗ ਗਈ, ਮੁਰਗੇ ਦੀ ਕਲੰਗੀ ਜ਼ਿਆਦਾ ਹੁੰਦੀ ਆ ਤੇ ਮੁਰਗੀ ਦੀ ਕਲੰਗੀ ਛੋਟੀ ਹੁੰਦੀ ਆ। ਜੇਕਰ ਤੁਹਾਡੀ ਮੁਰਗੀ ਦੀ ਕਲੰਗੀ ਨਿਕਲ ਰਹੀ ਆ ਥੋੜ੍ਹੀ ਥੋੜ੍ਹੀ, ਅੱਧਾ ਇੰਚ ਦੇ ਕਰੀਬ ਹੋਊਗੀ, ਤਾਂ ਵੀ ਜਿਹੜੀ ਤੁਹਾਡੀ ਮੁਰਗੀ ਬਹੁਤ ਜਲਦੀ ਆਂਡੇ ਤੇ ਆਉਣ ਵਾਲੀ ਹੈ। ਤੁਸੀਂ ਮੁਰਗੀ ਸੇਲ ਨਹੀਂ ਕਰਨੀ, ਕਾਹਲੀ ਨਹੀਂ ਕਰਨੀ, ਕਿਸੇ ਨੂੰ ਵੇਚਣੀ ਨਹੀਂ ਸਸਤੇ ਭਾਅ 'ਚ, ਕਿਉਂਕਿ ਬਹੁਤ ਸਾਰੇ ਵੀਰ ਕੀ ਕਰਦੇ ਨੇ, ਤਿੰਨ ਸਾਢੇ ਤਿੰਨ ਸੌ ਦੀ ਮੁਰਗੀ ਸੇਲ ਕਰ ਰਹੇ ਨੇ ਇਸ ਸਮੇਂ ਬਹੁਤ ਜ਼ਿਆਦਾ। ਆਪਾਂ ਇਹ ਗੱਲ ਕਹਿੰਦੇ ਕਿ ਹੁਣ ਜਿਹੜਾ ਅਗਲਾ ਜਿਹੜਾ ਟਾਈਮ ਆ, ਸਮਾਂ, ਇੱਕ ਮਹੀਨੇ 'ਚ ਠੰਡ ਹੋ ਜਾਣੀ ਹੈਗੀ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ, ਆਂਡੇ ਦੀ ਵਿਕਰੀ ਬਹੁਤ ਜ਼ਿਆਦਾ ਹੋਊ ਇਸ ਸਾਲ, ਬਹੁਤ ਚੰਗਾ ਰੇਟ ਜਿਹੜਾ ਤੁਹਾਨੂੰ ਆਂਡੇ ਦਾ ਮਿਲੂਗਾ, ਸੋ ਸੇਲ ਨਾ ਕਰੋ। ਹੁਣ ਪਹਿਲਾਂ ਤਾਂ ਤੁਹਾਨੂੰ ਦੱਸਿਆ ਸੀ ਏਜ ਚਾਰ ਸਾਢੇ ਚਾਰ ਮਹੀਨੇ, ਦੂਸਰਾ ਤੁਹਾਨੂੰ ਦੱਸਤਾ weight, ਤੀਸਰਾ ਜਿਹੜਾ ਪੁਆਇੰਟ ਦੱਸਤਾ ਜਿਹੜੀ ਮੁਰਗੀ ਦੀ ਕਲੰਗੀ ਛੋਟੀ ਛੋਟੀ ਜਿਹੜੀ ਉਹ ਨਿਕਲਣ ਲੱਗ ਜੂਗੀ, ਠੀਕ ਹੈ ਜੀ। ਸੋ ਹੁਣ ਆਪਾਂ ਅਗਲੇ ਪੁਆਇੰਟ ਤੇ ਆਉਂਦੇ ਹਾਂ ਜੀ। ਤਿੰਨ ਪੁਆਇੰਟ ਕਲੀਅਰ ਹੋ ਗਏ ਹੋਣਗੇ ਤੁਹਾਨੂੰ। ਅਗਲਾ ਜਿਹੜਾ ਪੁਆਇੰਟ ਆ, ਜਿਹੜੀ ਮੁਰਗੀ ਦੀ ਸ਼ੇਪ ਬਿਲਕੁਲ ਗੋਲ ਹੋ ਜੂਗੀ। ਗੋਲ ਕਹਿਣ ਤੋਂ ਭਾਵ ਜਿਹੜਾ ਮੁਰਗੀ ਦੇ ਜਿਹੜੇ ਖੰਭ ਵਗੈਰਾ ਪੂਰੇ ਪ੍ਰੋਪਰ ਸ਼ੇਪ 'ਚ ਆ ਜਾਣਗੇ ਤੇ ਪ੍ਰੋਪਰ ਜਿਹੜੀ ਉਹ ਭਰਮੀ ਹੋ ਜੂ ਮੁਰਗੀ। ਤੁਹਾਨੂੰ ਦੇਖਣ ਨੂੰ ਵੀ ਲੱਗੂ ਕਿ ਹਾਂ ਹੁਣ ਮੁਰਗੀ ਓਕੇ ਆ ਗਈ, ਆਂਡੇ ਤੇ ਆ ਜੂ। ਤੁਹਾਡੀਆਂ ਅੱਖਾਂ ਦੱਸਣਗੀਆਂ ਜਦੋਂ ਮੁਰਗੀ ਨੂੰ ਤੁਸੀਂ ਦੇਖੋਗੇ ਕਿ ਹਾਂ ਹੁਣ ਮੁਰਗੀ ਆਂਡੇ ਲਈ ਤਿਆਰ ਆ, ਚਾਰੇ ਪਾਸੇ ਉਹ ਭਰਮੀ ਹੋ ਜੂ, ਸਿਹਤ ਉਹਦੀ ਵਧੀਆ ਹੋ ਜੂਗੀ। ਸੋ ਇਹ ਜਿਹੜੀਆਂ ਮੇਨ ਨਿਸ਼ਾਨੀਆਂ ਨੇ। ਬਾਕੀ ਜਿਹੜਾ ਤੁਸੀਂ ਨੇ ਫੀਡ ਦਾ ਬਹੁਤ ਧਿਆਨ ਰੱਖਣਾ ਗਾ ਜਾਨਵਰਾਂ ਤੇ, ਕਿਉਂਕਿ ਜਦੋਂ ਮੁਰਗੀ ਆਂਡੇ ਤੇ ਆਉਣ ਵਾਲੀ ਹੁੰਦੀ ਆ ਉਦੋਂ ਇਹਨਾਂ ਨੂੰ ਫੀਡ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਹੁਣ ਤੁਸੀਂ ਤਕਰੀਬਨ ਇੱਕ ਇੱਕ ਜਿਹੜਾ ਹੁਣ ਇੱਕ ਸੌ ਵੀਹ ਗ੍ਰਾਮ ਦੇ ਕਰੀਬ ਫੀਡ ਇੱਕ ਜਾਨਵਰ ਨੂੰ ਪਾਓ ਤਾਂ ਜੋ ਮੁਰਗੀ ਪ੍ਰੋਪਰ ਆਂਡੇ ਤੇ ਆ ਸਕੇ। ਇੱਕ ਹੋਰ ਛੋਟਾ ਜਿਹਾ ਆਪਾਂ ਪੁਆਇੰਟ ਇਹ 'ਚ ਕਵਰ ਕਰ ਲੈਂਦੇ ਆਂਗੇ, ਵੀਡੀਓ ਨਾਲ ਬਣੇ ਰਹੋ। ਕਈ ਵੀਰ ਕਹਿੰਦੇ ਨੇ ਸਾਡੀਆਂ ਜਿਹੜੀਆਂ ਮੁਰਗੀਆਂ ਨੇ ਛੋਟੇ ਆਂਡੇ ਦਿੰਦੀਆਂ ਨੇ। ਦੋਸਤੋ, ਪਹਿਲੇ ਤਕਰੀਬਨ ਇੱਕ ਮੁਰਗੀ ਜਿਹੜੀ ਪਹਿਲੇ ਤਿੰਨ ਚਾਰ ਆਂਡੇ ਛੋਟੀ ਦਿੰਦੀ ਹੈਗੀ, ਉਹ 'ਚ ਘਬਰਾਉਣ ਦੀ ਕੋਈ ਲੋੜ ਨਹੀਂ। ਜੇਕਰ ਮੁਰਗੀ ਸਟਾਰਟਿੰਗ 'ਚ ਆਂਡੇ ਛੋਟੇ ਦਿੰਦੀ ਆ ਤਾਂ ਕੋਈ ਦਿੱਕਤ ਨਹੀਂ, ਉਹ ਸਾਰਿਆਂ ਦੀਆਂ ਮੁਰਗੀਆਂ ਜਿਹੜੇ ਆਂਡੇ ਛੋਟੇ ਦਿੰਦੀਆਂ ਨੇ। ਪਰ ਜੇਕਰ ਤੁਹਾਡੀ ਮੁਰਗੀ ਨੂੰ ਆਂਡੇ ਦਿੰਦੇ ਹੋਏ ਇੱਕ ਮਹੀਨਾ ਹੋ ਗਿਆ, ਫਿਰ ਵੀ ਛੋਟੇ ਦੇ ਰਹੀ ਆ, ਫਿਰ ਤੁਸੀਂ ਉਹਦਾ ਇੱਕ ਇਲਾਜ ਕਰਨਾ। ਉਹਦਾ ਇਲਾਜ ਇਹ ਹੈਗਾ, ਜਿਹੜਾ ਮੁਰਗੀ ਨੂੰ ਤੁਸੀਂ ਨੇ ਕੀ ਕਰਨਾ, ਮੁਰਗੀ ਨੂੰ ਫੀਡ ਵਧਾ ਦੇਣੀ ਹੈਗੀ। ਕੁਛ ਨਹੀਂ ਕਰਨਾ, ਫੀਡ ਡਬਲ ਕਰ ਦੇਣੀ ਆ। ਡਬਲ ਕਰਨੀ ਆ ਤੁਸੀਂ ਸਿਰਫ ਪੰਜ ਦਿਨਾਂ ਲਈ।
ਪੰਜ ਦਿਨ ਤੁਸੀਂ ਮੁਰਗੀ ਨੂੰ ਫੀਡ ਜ਼ਿਆਦਾ ਤੋਂ ਜ਼ਿਆਦਾ ਦੇਣੀ ਹੈ, ਜਿੰਨੀ ਵੀ ਦੇ ਸਕਦੇ ਹੋ। ਉਹਦੇ ਨਾਲ ਆਂਡੇ ਦੀ ਜਿਹੜੀ ਸ਼ੇਪ ਉਹ ਪ੍ਰੋਪਰ ਹੋ ਜੂਗੀ। ਜਿਹੜਾ ਆਂਡਾ ਗਾ ਉਹ ਪੰਜਾਹ ਤੋਂ ਲੈ ਕੇ ਪਚਵੰਜਾ ਗ੍ਰਾਮ ਦਾ ਹੋਣਾ ਚਾਹੀਦਾ, ਉਹ ਆਂਡਾ ਪ੍ਰੋਪਰ ਆਂਡਾ ਸਹੀ ਸ਼ੇਪ ਦਾ ਮੰਨਿਆ ਜਾਂਦਾ, ਸਹੀ ਸਾਈਜ਼ ਦਾ ਮੰਨਿਆ ਜਾਂਦਾ। ਸੋ ਉਹ ਮੁਰਗੀਆਂ ਨੂੰ ਤੁਸੀਂ ਥੋੜ੍ਹੀ ਜਿਹੀ ਜ਼ਿਆਦਾ ਖੁਰਾਕ ਦਿਓ ਚਾਰ ਪੰਜ ਦਿਨ। ਜਦੋਂ ਆਂਡੇ ਦੀ ਸ਼ੇਪ ਪ੍ਰੋਪਰ ਬਣ ਗਈ, ਫਿਰ ਤੁਸੀਂ ਸੌ ਤੋਂ ਇੱਕ ਸੌ ਵੀਹ ਗ੍ਰਾਮ ਜਿਹੜੀ ਮੁਰਗੀ ਨੂੰ ਫੀਡ ਪਾ ਕੇ ਚੰਗਾ ਆਂਡਾ, ਚੰਗੇ weight ਦਾ ਆਂਡਾ ਤੁਸੀਂ ਲੈ ਸਕਦੇ ਹੋ। ਸੋ ਇਹ ਗੱਲਾਂ ਦਾ ਧਿਆਨ ਰੱਖੋ ਤੁਸੀਂ, ਮੁਰਗੀਆਂ ਸੇਲ ਨਾ ਕਰੋ ਦੋਸਤੋ, ਕਿਉਂਕਿ ਮੇਰੇ ਕੋਲ ਰੋਜ਼ ਮੈਸੇਜ ਆਉਂਦੇ ਨੇਗੇ, ਰੋਜ਼ ਵੀਡੀਓ 'ਤੇ ਕਮੈਂਟ ਆਉਂਦੇ ਨੇ ਕਿ ਬਈ ਆਪਾਂ ਮੁਰਗੀਆਂ ਸੇਲ ਕਰਨੀਆਂ ਨੇ ਜਾਂ ਫਿਰ ਜਿਹੜੀਆਂ ਮੁਰਗੀਆਂ ਆਪਾਂ ਨਹੀਂ ਰੱਖ ਰਹੇ, ਆਂਡੇ 'ਤੇ ਨਹੀਂ ਆ ਰਹੀਆਂ। ਸੋ ਬਾਈ ਇਸ ਸਮੇਂ ਮੁਰਗੀਆਂ ਸੇਲ ਕਰਨ ਦਾ ਸਮਾਂ ਨਹੀਂ ਹੈ। ਹੁਣ ਤੁਸੀਂ ਪਾਲੋ, ਰੱਖੀਆਂ ਨੇ ਅਤੇ ਅੱਗੇ ਜਾ ਕੇ ਤੁਹਾਨੂੰ ਚੰਗਾ ਪ੍ਰੋਫਿਟ ਹੋਊ। ਮੇਰੇ 'ਤੇ ਭਰੋਸਾ ਰੱਖ ਕੇ ਤੁਸੀਂ ਮੁਰਗੀਆਂ ਨੂੰ ਰੱਖੋ। ਸੋ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਦੋਸਤੋ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਜੇ ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਹੀ ਉਹ ਤੁਹਾਡੇ ਕੋਲ ਆਪਣੀਆਂ ਅਗਲੀਆਂ ਵੀਡੀਓ ਆਉਣਗੀਆਂ। ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਆ ਕਰੋ ਤੇ ਜਿਹੜੇ ਯਾਰ ਮਿੱਤਰ ਤੁਹਾਡੇ ਜਾਨਵਰਾਂ ਦੇ ਸ਼ੌਕੀਨ ਨੇ, ਉਹਨਾਂ ਨਾਲ ਜਿਹੜੀ ਆਪਣੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਕੁਝ ਨਾ ਕੁਝ ਉਹਨਾਂ ਨੂੰ ਵੀ ਆਪਣੇ ਤੋਂ ਸਿੱਖਣ ਨੂੰ ਮਿਲ ਸਕੇ। ਸੋ ਆਪਾਂ ਇੱਕ WhatsApp 'ਤੇ ਗਰੁੱਪ ਵੀ ਬਣਾਇਆ ਹੋਇਆ ਦੋਸਤੋ, ਉਹ ਗਰੁੱਪ 'ਚ ਬਹੁਤ ਸਾਰੇ ਐਕਸਪਰਟ ਵੀਰ ਨੇ ਜਿਹੜੇ ਪੋਲਟਰੀ ਫਾਰਮਿੰਗ ਸੰਬੰਧੀ ਜਾਣਕਾਰੀ ਦਿੰਦੇ ਨੇ। ਸੋ ਜੇਕਰ ਤੁਸੀਂ ਉਸ ਗਰੁੱਪ 'ਚ ਵੀ ਐਡ ਹੋਣਾ ਤਾਂ ਤੁਸੀਂ ਇਸ ਵੀਡੀਓ ਦੇ ਕਮੈਂਟ ਬਾਕਸ 'ਚ ਆਪਣਾ WhatsApp number ਤੇ ਨਾਮ ਕਮੈਂਟ ਕਰਕੇ ਤੁਸੀਂ ਉਸ ਜਿਹੜੇ ਗਰੁੱਪ 'ਚ ਵੀ ਐਡ ਹੋ ਸਕਦੇ ਹੋ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਹਾਡਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਅੱਗੇ ਵੀ ਇਸ ਤਰ੍ਹਾਂ ਪਿਆਰ ਦਿੰਦੇ ਰਹੋ, ਆਪਾਂ ਤੁਹਾਡੇ ਪਿਆਰ ਦੇ ਹਮੇਸ਼ਾ ਰਿਣੀ ਰਹਾਂਗੇ। ਸੋ ਵੀਡੀਓ ਨੂੰ ਲਾਈਕ ਕਰ ਜ਼ਰੂਰ ਕਰ ਦਿਓ ਜਾਂਦੇ ਜਾਂਦੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।